ਅਸੀਂ ਕਾਲੇ ਬਲਦ ਵਾਂਗੂ ਕਵਾਉਨੇ ਆ, ਸਾਨੂੰ ਤਾਂ ਦੁੱਖ ਹੈਗਾ।
ਨਾ ਹੁਣ ਤਾਂ ਲੱਗ ਜਾਣਗੇ ਜੁੱਠੇ ਭਾਂਡੇ ਕਰਨ, ਕਿਹੜਾ ਮਾਂਜਾ ਕਰੂ, ਮਾਂਜਾ ਕਰੂ ਤੇਰੀ
ਆਹੋ ਆਹੋ।
ਉਹ ਬੇਬੇ, ਆਹੀ ਸੁੱਖ ਦੇ ਮਾਰੇ ਕਹਿਣੇ ਆ ਵੀ ਆਹ ਹੁਣ ਠੇਕੇ ਤੇ ਲੈ ਕੇ ਬਾਣ ਬਾਹੀ ਜਾਂਦੇ ਆ, ਚਾਰ ਕਿੱਲੇ
ਬਹੂ ਭਾਂਡਾ ਤੇਰਾ।
ਵਧੀਆ, ਆਪਾਂ ਨੌਕਰ
ਆਪਦੇ ਬਣਾ ਲਾਂਗੇ।
ਨਾ ਇਹਨੂੰ ਲਾਇਆ ਕਰ ਰੋਟੀਆਂ
ਲਾਵਾਂਗੇ ਘਰੇ।
ਹਾਂ।
ਪਕਾਉਣ ਨਾਲੇ ਚਾਹ ਦੇ ਪਤੀਲੇ ਲਿਆ
ਨੋ।
ਮੈਨੂੰ ਨਹੀਂ, ਗੱਲ ਸੁਣ ਬੇਬੇ, ਮੈਨੂੰ ਨਹੀਂ ਪਤਾ, ਸੌ ਹੱਥ ਰੱਸਾ ਸਿਰੇ ਤੇ ਗੰਢਾ।
ਕਰੂਗੀ।
ਜੇ ਬਾਪੂ ਨੇ Sarpanchi ਲੈਣੀ ਆ ਤਾਂ ਭੂਆ ਨੂੰ ਸੱਦ ਲਾ ਤੇ ਸਾਡੇ ਭਾਂਡੇ ਅੱਡ ਕਰਕੇ ਸਾਡਾ ਹਿੱਸਾ ਦੇ ਦੇ।
ਹਾਂ ਭਾਈ, ਭੂਆ ਨੂੰ ਸੱਦੋ।
ਬਸ ਭਾਈ ਕਰ ਦੇ ਫੋਨ।
ਲੈ ਦੇਖ ਲਓ।
ਬਾਪੂ ਸਰਪੰਚ ਤਾਂ ਯਾਰ ਦੇਖ ਪਾਲੀ ਬਣੂਗਾ ਦੇਖ।
ਹਾਂ,
ਹਾਂ,
ਫੇਰ ਠੀਕ ਹੈ।
ਹੈਂ।
ਬਾਪੂ ਜੀ ਸਰਪੰਚ ਬਣਨਗੇ।
ਹਾਂ ਹਾਂ। ਨਾ
ਬਸ ਬਾਪੂ ਸਰਪੰਚ ਬਣ ਜੇ ਤੇ ਸਾਨੂੰ ਅੱਡ ਕਰ ਦੇ ਬਸ।
ਬਾਪੂ ਯਾਰ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਈ, ਅਸੀਂ ਤੇਰੇ ਨਾਲ ਆ।
ਭਾਈ, ਤੁਸੀਂ ਤਾਂ ਨਾਲ ਹੋ, ਗੱਲ ਸੁਣੋ, ਅੱਡ ਉੱਡ ਤਾਂ ਨਹੀਂ ਮੈਂ ਕਰਦਾ, ਚਾਹੇ ਰਾਜੀ ਰਹੋ ਚਾਹੇ ਗੁੱਸੇ।
ਉਹ ਭੂਆ,
ਬਾਕੀ ਰਹੀ ਗੱਲ Sarpanchi ਦੀ, ਇਹ ਤਾਂ ਮੈਂ ਲੜਨੀ ਲੜਨੀ, ਐ ਤਾਂ ਫਿਰ ਸੋਚਣੀ ਚੱਲ ਗਿਆ।
ਮੇਰੀ ਗੱਲ ਸੁਣੋ ਬਾਪੂ ਜੀ, ਤੁਸੀਂ ਲੜ ਲਿਓ Sarpanchi ਆ, ਭੂਆ ਨੂੰ ਸੱਦੋ।
ਆਹੋ, ਮੈਂ ਤਾਂ ਸਰਪੰਚ ਬਣਨਾ।
ਕੈਨੇਡਾ ਤੋਂ ਆਈ ਨੂੰ ਉਹਨੂੰ 15 ਦਿਨ ਹੋ ਗਏ, ਆ ਜੂਗੀ ਹੁਣ।
ਆ ਸੱਦ
ਬੁਲਾ ਲਓ,
ਪਹਿਲਾਂ ਤਾਂ ਚੱਲ ਥੱਕੀ ਹੋਈ ਸੀ।
ਲੋ, ਹਾਂ।
ਬੁਲਾ ਲਓ, ਕੋਈ ਗੱਲ ਨੀ।
ਭੂਆ ਜੀ ਆ ਜਾਣਗੇ, ਨਾਲੇ ਮਿਲ ਜਾਣਗੇ, ਨਾਲੇ ਆਪਣੀ ਗੱਲ ਦਾ ਫੈਸਲਾ ਕਰ ਦੇਣਗੇ।
ਬਸ
ਐਂ ਕਰ, ਆ ਬੇਬੇ ਦੀ ਗੱਲ ਕਰਾ ਭੂਆ ਨਾਲ, ਘਰੇ
ਹੂੰ।
ਬਸ ਕਰ ਲੈ।
ਜਾ ਕੇ ਫੋਨ ਕਰਾ ਦੇ ਤੇ ਸੱਦ ਭੂਆ ਨੂੰ।
ਚੱਲ ਆ ਫੋਨ ਫਿਰ।
ਮੈਨੂੰ ਤਾਂ ਫੋਨ ਲਾਉਣਾ ਨਹੀਂ ਆਉਂਦਾ।
ਪਹਿਲਾਂ ਗੱਲ ਢੰਗ ਨਾਲ ਕਰੀ ਮੁਖਤਿਆਰੋ, ਤੂੰ ਕਿਤੇ
ਕੋਈ
ਫੋਨ ਤਾਂ
ਪਹਿਲਾਂ
ਨੀ ਕਰ
ਮੰਮੀ ਢੰਗ ਨਾਲ ਗੱਲ।
ਦੂਜੇ ਲੋਟ ਪੰਪ ਮਾਰ ਦੇ।
ਫੋਨ ਤਾਂ ਮੰਮੀ ਤੁਹਾਨੂੰ ਮੈਂ ਲੈ ਕੇ ਦੇ ਦਿੰਦੀ ਆ, ਜਾਓ।
ਆਹੋ
ਆਹੋ, ਲਾ ਕੇ ਦੇ।
ਤੁਹਾਡੀ ਵੀ ਤੁਹਾਨੂੰ ਉਹੀ ਪਤਾ ਨਹੀਂ ਤੁਹਾਨੂੰ ਕੀ ਵਹਿਮ ਆਈ
ਆਹੋ।
ਚੱਲ ਕੋਈ ਨੀ,
ਜਾਂਦਾ ਇਸ ਗੱਲ ਦਾ।
ਨਾ ਤੁਹਾਡੇ ਤੇ ਐਡਾ ਕਿੱਡਾ
ਚੱਲ ਗੱਲ ਕਰ ਪਾਲੀ, ਆਪਾਂ ਗੱਲ ਕਰਕੇ
ਤੁਸੀਂ ਹਜੇ ਪਾਲੀ ਅੱਡ ਉੱਡ ਹੋਣ ਵਾਲੀਆਂ
ਕੁ ਭੂਤ ਸਵਾਰ
ਜਾ ਮੈਂ
ਗੱਲਾਂ ਕਰੋ।
ਹੋ ਰਿਹਾ।
ਫੋਨ ਚੱਲ ਕੇ ਤੂੰ।
ਆਹੋ।
ਦੀਦੀ, ਕਿਉਂ ਨਹੀਂ ਤੁਸੀਂ ਮੰਨਦੇ ਕਿ ਗਲਤ ਕੀ ਹੈ
ਮੈਂ ਐ ਕਹਿੰਦੀ ਆ,
ਹਾਂ।
ਇਹਦੇ ਚ?
ਇਹਦੀ ਬਹੂ ਤਾਂ ਡੱਕਾ ਨਹੀਂ ਤੋੜਦੀ, ਉਹ ਸਾਰਾ ਕੰਮ ਸਾਡੇ ਨੂੰਹ ਸੱਸ ਤੇ ਆ ਜਾਊਗਾ, ਤੂੰ
ਲੈ।
ਮੰਮੀ ਸਾਰੀ
ਸਾਡੇ ਤੇ ਲੱਗਣਾ।
ਦੇਖ, ਬਹੂਆਂ ਵਾਲਾ ਕੰਮ ਤਾਂ ਹੁਣ ਤੇਰੇ ਤੇ ਆ ਮੁਖਤਿਆਰੋ, ਤੂੰ ਘਰ ਦਾ ਕੰਮ ਉਹਨਾਂ ਤੋਂ ਕਰਾ ਨਾ ਕਰਾ।
ਉਮਰ ਕੰਮ ਕਰਨ ਦੀ ਆ, ਕੰਮ ਕਰ ਲਾਂਗੇ।
ਆ ਵੱਡੀ ਹੈਗੀ ਐ, ਮੈਂ ਤਾਂ ਇਹਦੇ ਤੋਂ ਕਹਿ ਦਿੰਦਾ ਵੀ ਭਾਈ ਜਿਵੇਂ ਕੰਮ ਕਰਦੇ ਠੀਕ ਹੈ।
ਆ ਵੱਡੀ ਦੀ ਖੱਲ ਲਾ ਲੈ
ਨਾ ਬਾਪੂ ਜੀ,
ਹਾਂ ਹਾਂ।
ਚਪੇੜੇ।
ਨਾ ਬਾਪੂ ਜੀ, ਆਪਾਂ ਤਾਂ ਦੋਨੇ ਹੱਥ ਜੋੜੇ ਆ, Sarpanchi ਦੇ ਮਾਮਲੇ 'ਚ ਤਾਂ ਆਪਾਂ ਤੋਂ ਡੱਕਾ ਨਹੀਂ ਹੁੰਦਾ।
ਚੱਲ ਕੋਈ ਨੀ ਪੁੱਤ।
ਬੇਬੇ,
ਬਾਪੂ ਜੀ, ਤੁਸੀਂ ਮੇਰੀ ਗੱਲ ਸੁਣੋ,
ਹੂੰ।
ਹਾਂ।
ਸਾਰੀ ਉਮਰ ਕੰਮ ਹੀ ਕਰਨਾਗਾ, ਹਲੇ ਮੈਨੂੰ ਨਹੀਂ ਆਉਂਦਾ ਕੰਮ, ਮੈਂ ਹੌਲੀ ਹੌਲੀ ਸਿੱਖ ਲੂੰਗੀ।
ਉਹੀ ਤਾਂ ਹੈ।
ਤੁਸੀਂ ਮੈਨੂੰ ਸਿਖਾ ਦਿਓ, ਮੈਂ ਸਿੱਖ ਲੂੰ।
ਬੇਬੇ, ਤੂੰ ਵੀ ਮਾੜਾ ਮੋਟਾ ਨਾ ਉਹ ਕਰ ਲਿਆ ਕਰ, ਸਬਰ ਕਰ ਲਿਆ ਕਰ।
ਇਹ ਨਿਆਣੇ ਨੇ ਹਜੇ। ਆਹੋ।
ਤੂੰ ਬੇਬੇ ਮੇਰੀ ਗੱਲ ਸੁਣ, ਕੰਮ ਕੁੰਮ ਦਾ ਤਾਂ ਕੋਈ ਨਹੀਂ, ਕੰਮ ਕੁੰਮ ਤਾਂ ਹੋ ਹੀ ਜਾਂਦੇ ਆ।
ਇਹ ਵੱਡੀ ਕਰ ਲੈਂਦੀ ਹੈ ਸਾਰਾ ਕੰਮ।
ਬਾਪੂ, ਆ ਜਿਹੜੇ ਦੋ ਕਿੱਲੇ 60-65 ਲੱਖ ਰੁਪਈਆ ਲੱਗੂਗਾ, ਉਹ ਅਸੀਂ ਨਹੀਂ ਲਾਉਂਦੇ, ਸਾਡਾ ਤਾਂ 35 ਲੱਖ ਰੁਪਈਆ ਲੱਗ ਜੂਗਾ।
ਆਹੋ।
ਸਾਡਾ ਤਾਂ ਹਿੱਸਾ ਦੇ ਦੇ ਆਪਦਾ, ਅੱਡ ਕਰ ਦੇ ਆਪਦਾ, ਭਾਵੇਂ 40 ਲਾ, ਭਾਵੇਂ 50 ਲਾ, ਭਾਵੇਂ ਲੱਖ ਲਾ।
ਆਏ ਹਿੱਸਾ ਕਿਵੇਂ ਯਾਰ ਬਾਪੂ?
ਪਾਲੀ, ਉਹ ਤੁਸੀਂ ਹਾਂ,
ਮੇਰੀ ਗੱਲ, ਕੰਮ ਤਾਂ ਮੈਂ ਵੀ ਨਾਲ ਹੀ ਕੀਤਾ ਯਾਰ, ਨਾਲ ਤੇਰੇ ਖੇਤਾਂ 'ਚ ਮੈਂ
ਚੱਲ
ਨਾ ਨਾ, ਅਸੀਂ
ਮਰਿਆ।
ਚੱਲ ਭੂਆ ਨੂੰ ਲਾਉਂਦੇ ਫੋਨ
ਤਾਂ ਅੱਡ ਹੋਵਾਂਗੇ ਬਈ।
ਇਹ ਕੰਮ ਨਾ ਕਰੋ।
ਆਪਾਂ, ਤੇਰੀ ਭੂਆ ਨੂੰ ਬੁਲਾਓ।
ਹੁਣ ਹਿੱਸੇ ਬਣਾਉਣ ਵਾਲੇ ਆ ਗਏ ਯਾਰ।
ਉਹ ਤੁਸੀਂ ਭੂਆ ਨੂੰ ਬੁਲਾਓ ਯਾਰ ਫੋਨ ਕਰਕੇ।
ਜੈ ਸੁਖੀ, ਭੂਆ ਨੂੰ ਫੋਨ ਲਾ ਕੇ ਦਿਓ।
ਹਾਂ
ਲਾ ਦਿੰਦੀ ਆ।
ਚੱਲ ਸੁੱਖੀ ਲਾ ਫੋਨ ਆਇਆ ਤੇਰੀ ਭੂਆ ਨੂੰ, ਆਪਾਂ ਗੱਲ
ਹਾਂ ਹਾਂ
ਮੇਰਾ ਮੇਰਾ ਫੋਨ ਚਾਰਜ ਲੱਗਿਆ, ਮੈਂ
ਕਰਕੇ ਉਹਦੇ ਨਾਲ।
ਆ ਜਾ ਬੇਬੇ, ਮੈਂ ਲਾ ਕੇ ਦੇਵਾਂ।
ਲਾ ਦਿੰਦੀ ਆ।
ਓ ਬਾਪੂ, ਮੇਰੀ ਗੱਲ ਸੁਣ, ਇਹਨਾਂ ਦੇ ਆਖੇ ਔਖੇ ਨਾ ਲੱਗੀ।
ਹਾਂ ਹਾਂ।
ਤੂੰ ਆਪਦਾ ਜਿਹੜਾ ਸਰਪੰਚ ਦੇ ਕਾਗਜ਼ ਕੂਗਜ਼ ਭਰਨੇ ਆ ਭਰ ਦੇ, ਕੁਛ ਨਹੀਂ ਹੁੰਦਾ।
ਬਸ ਬਸ ਠੀਕ ਹੈ ਪੁੱਤ।
ਡੈਡੀ, ਅਸੀਂ ਤੁਹਾਡੇ ਨਾਲ ਆ, ਤੁਸੀਂ Sarpanchi ਲੜਨੀ ਲੜਨੀ ਆ,
ਹਾਂ, ਅਸੀਂ ਤੇਰੇ ਨਾਲ ਆ ਜਾਵਾਂ।
ਬਸ ਬਸ ਠੀਕ ਹੈ, ਸਾਰੇ ਲੋਕ ਮੇਰੇ ਨਾਲ
ਆਪਾਂ ਜਿੱਤਣੀ ਵੀ ਆ Sarpanchi.
ਜਿੱਤੂਗਾ ਬਾਪੂ, ਬਾਪੂ ਦਾ ਕਿਹੜਾ ਪਿੰਡ 'ਚ ਕੋਈ ਵਿਰੋਧ ਹੈ?
ਹੈ ਪੁੱਤ। ਆਹ, ਬਸ।
ਹਾਂ, ਸਾਰੇ ਪਿੰਡ ਨਾਲ ਵਧੀਆ ਬਣਦੀ ਆ।
ਪਾ ਕੇ ਚਿੱਟਾ ਕੁੜਤਾ ਪਜਾਮਾ ਤੁਸੀਂ ਸਾਰੇ ਪਿੰਡ 'ਚ ਗੇੜਾ ਦਿਆ ਕਰੋ।
ਓਏ ਇਹਨਾਂ ਨੂੰ ਨਾ ਪਤਾ ਆ, ਤੇਰੀ ਮਾਂ ਨੂੰ ਤਾਂ ਮੁਖਤਿਆਰ ਨੂੰ ਜੰਮੀ ਨਹੀਂ, ਇਹ ਤਾਂ ਟੁੱਕ ਤੇ ਡੇਲੇ ਸਮਝਦੀ ਹੈ ਮੈਨੂੰ।
ਓ ਯਾਰ ਬਾਪੂ, ਮੈਂ ਤੇਰੇ ਨਾਲ ਆ ਯਾਰ, ਕਿਉਂ ਟੈਨਸ਼ਨ ਲੈਣਾ?
ਆ
ਇਹਨਾਂ ਨੂੰ ਕੌਣ ਪੁੱਛਦਾ ਯਾਰ?
ਬਸ ਠੀਕ ਹੈ। ਪਾਲੀ ਨੂੰ ਵੀ ਕਹੀਂ ਅੱਡ ਉੱਡ ਹੋਣ ਵਾਲੀਆਂ ਗੱਲਾਂ ਨਾ ਕਰੇ ਕਹਿ।
ਉਹ ਕਿਧਰੇ ਨਹੀਂ ਹੁੰਦਾ ਬਾਪੂ, ਡਰਾਬੇ ਦਿੰਦੇ ਐ ਸਾਰੇ।
ਆਹੋ ਆਹੋ।
ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵੀ ਬੰਦੇ ਨੂੰ ਦੋ ਚਾਰ ਜਮਾਤਾਂ ਤਾਂ ਪੜ੍ਹ ਲੈਣੀਆਂ ਚਾਹੀਦੀਆਂ ਹੈਗੀਆਂ,
ਹੈਂ,
ਇਹ ਤਾਂ ਹੈ ਹੀ।
ਉਹੀ ਤਾਂ ਗੱਲ ਆ।
ਤੇ ਉਹੀ ਸੋਚ ਰੱਖੀ ਬੈਠੇ ਇਹ ਅਨਪੜ੍ਹਾਂ ਵਾਲੀ।
ਚੱਲ ਕੋਈ ਨੀ, ਤੁਸੀਂ ਮੇਰੇ ਨਾਲ ਹੋ, ਠੀਕ ਹੈ।
ਹਾਂਜੀ ਬਾਪੂ, ਅਸੀਂ ਤੇਰੇ ਨਾਲ ਆ।
ਹਾਂ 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 ਹਾਂ, ਬੀਬੀ ਨਾਲ ਤੂੰ ਤੜਕੇ ਸੁਨੇਹਾ ਚ ਆ ਜੀ।
ਹਾਂ, ਇਹਨਾਂ ਦਾ ਕਰਦੇ ਭਾਈ ਸਮਝੌਤਾ ਆ ਕੇ, ਤੇਰਾ ਭਰਾ ਬਾਹਲੀਆਂ ਚੱਕੀ ਖੜਾ ਗਾ। ਚੱਲ ਠੀਕ ਆ। ਹਾਂ।
ਲੈ ਬਈ, ਜਿਹੜੇ ਕੰਮ ਆਏ ਸੀ ਤਾਇਆ ਤਾਂ ਉਹ ਬੈਠਾ, ਕਰਦੇ ਆ ਤਾਏ ਨਾਲ ਗੱਲ, ਕੀ ਬਣਿਆ ਅੱਜ।
ਜੇ ਪਾਲੀ ਅੱਡ ਹੋਣ ਨੂੰ ਭੱਜ ਲਿਆ, ਫਿਰ ਤਾਂ ਘਰ ਦਾ ਖੇਰੂ ਖੇਰੂ ਹੋ ਗਿਆ। ਉਹ ਪਾਲੀ ਤੇ ਵੱਡੀਏ ਭਾਈ, ਮੈਂ ਤੁਹਾਡੇ ਸਹਾਰੇ ਨਾਲ ਹੀ ਉੱਠਣਾ ਹੈ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਪਤੀ, ਸਤਿ ਸ੍ਰੀ ਅਕਾਲ।
ਹੋਰ ਤਾਇਆ ਠੀਕ ਆ?
ਹਾਂ, ਜਿਉਂਦਾ ਰਹਿ, ਜਿਉਂਦਾ ਰਹਿ। ਉਹ ਹੋਰ ਦੱਸ ਕਿਵੇਂ ਐ?
ਬਸ ਠੀਕ ਆ ਤਾਇਆ।
ਹਾਂ।
ਮੈਂ ਸੱਤ ਚ ਡਿੱਕੀਆਂ ਤੜਕੇ ਦਾ, ਮੈਂ ਤਾਇਆ ਹੁਣ ਵੀ ਮੈਂ ਤੇਰੇ ਘਰ ਵੱਲ ਹੀ ਆ ਗਿਆ।
ਚੰਗਾ ਰਿਹਾ। ਉਹ ਸੱਥ 'ਚ ਤਾਂ ਮੈਂ ਆਉਣਾ ਸੀ, ਉਹ ਤੈਨੂੰ ਪਤਾ ਪਾਲੀ ਵਰਗਾਂ ਨਾਲ ਗੱਲਬਾਤ ਕਰਨੀ ਸੀ, ਰਾਇਬਾੜੀ ਕਰਦੇ ਸੀ।
ਹਾਂ ਸੱਚ ਤਾਇਆ, ਕੀ ਬਣੀ?
ਕੀ ਰਾਏ ਵੜਨੀ ਸੀ ਭਰਾਵਾ, ਉਹ ਪਾਲੀ ਨਹੀਂ ਮੰਨਦਾ ਸਾਡੇ ਵਾਲਾ ਯਾਰ। ਜੈਬੀ ਨੇ ਤਾਂ ਕਹਿਤਾ, ਕਹਿੰਦਾ ਬਾਪੂ ਤੂੰ ਬੇਫਿਕਰ ਹੋ ਕੇ ਸਰਪੰਚ 'ਚ ਖੜਾ ਹੋ ਜਾ।
ਉਹ ਤਾਇਆ ਮੇਰੀ ਗੱਲ ਸੁਣ।
ਹਾਂ।
ਤੂੰ ਪਾਲੀ ਨੂੰ ਸਮਝਾ ਬਿਠਾ ਕੇ ਪਿਆਰ ਨਾਲ। ਮੈਂ ਸਾਰੇ ਪਿੰਡ 'ਚ ਡਿਊਟੀ ਪਿੱਟਤੀ।
ਅੱਛਾ।
ਸਾਰੇ ਪਿੰਡ 'ਚ ਤੇਰੀਆਂ ਵੋਟਾਂ ਖੜੀਆਂ ਕਰਤੀਆਂ।
ਉਹ ਬਾਪ ਭਤੀਜਾ।
ਸਾਰੇ ਪਿੰਡ 'ਚ ਮੈਂ ਰੌਲਾ ਪਾਤਾ।
ਅੱਛਾ ਅੱਛਾ।
ਹਾਂ ਵੀ ਮੇਰੇ ਤਾਏ ਨੂੰ ਵੋਟਾਂ ਪਾਇਓ।
ਚੰਗਾ। ਉਹ ਬਾਪ ਜਿਉਂਦਾ ਰਹਿ।
ਹਾਂ, ਤੁਹਾਡੇ ਕੰਮ ਕਰਾਊਗਾ ਸਾਰੇ।
ਉਹ ਬਸ ਫੇਰ ਇਹ ਤੂੰ ਪਾਲੀ ਨੂੰ ਤੂੰ ਵੀ ਕਹੀਂ ਮਾੜਾ ਮੋਟਾ।
ਕੋਈ ਨਹੀਂ, ਪਾਲੀ ਬਾਈ ਮੈਨੂੰ ਮਿਲਿਆ ਨਹੀਂ, ਮੈਨੂੰ ਮਿਲ ਗਿਆ ਮੈਂ ਸਮਝਾਊਂ ਤਾਂ ਤੂੰ ਸਮਝਾਈ।
ਉਹਨੂੰ ਸਮਝਾਈ ਵੀ ਆ ਫਲਾਨੇ ਮਹੱਲੇ ਵਾਲੀਆਂ ਸਾਰੀਆਂ ਵੋਟਾਂ ਆਪਣੀਆਂ ਨੇ।
ਇੱਕ ਗੱਲ ਹੋਰ ਆ ਤਾਇਆ।
ਹਾਂ।
ਸਾਰੇ ਤਿਆਰ ਹੋ ਗਏ, ਮੈਨੂੰ ਕਹਿੰਦੇ ਠਾਓ ਯਾਰ ਤੇਰੇ ਤਾਏ ਨੂੰ, ਕਹਿੰਦਾ ਵੋਟਾਂ 'ਚ।
ਅੱਛਾ ਅੱਛਾ। ਉਹ ਬਾਪ ਭਤੀਜਾ, ਫਿਰ ਦੇਖ ਲੈ ਵੀ ਅਸੀਂ ਵੀ ਤੇਰੇ ਤੋਂ ਬਾਹਰ ਨਹੀਂ, ਠੀਕ ਹੈ ਨਾ?
ਹਾਂ ਤਾਇਆ।
ਠੀਕ ਹੈ।
ਇੱਕ ਗੱਲ ਹੋਰ ਆ ਤਾਇਆ।
ਹੂੰ।
ਜਿਉਂ ਕੱਲ ਦੀ ਆਪਣੀ ਗੱਲ ਹੋਈ ਆ ਸੱਥ 'ਚ, ਸਾਰੇ ਬੰਦਿਆਂ ਨੂੰ ਉੱਥੇ ਵੀ ਕਿਹਾ।
ਹਾਂ। ਹੂੰ। ਠੀਕ ਹੈ।
ਸਾਰੇ ਮੈਂ ਘਰੋਂ ਘਰੀ ਵੀ ਜਾਇਆ ਵੀ ਮੇਰੇ ਤਾਏ ਨੂੰ ਵੋਟਾਂ ਪਾ ਕੇ ਜਿਤਾਇਓ।
ਠੀਕ ਹੈ। ਉਹ ਬਾਪ ਭਤੀਜਾ।
ਹੁਣ ਤਾਇਆ ਤੂੰ ਐਂ ਕਰੀ, ਏਕਾ ਬਣਾਓ ਘਰੇ ਸਾਰੇ, ਸਾਰਿਆਂ ਨੂੰ ਸਮਝਾਈ ਤੇ ਤੂੰ ਵੋਟਾਂ 'ਚ ਜ਼ਰੂਰ ਪੰਗਾ ਲਈ ਖੜਾ ਹੋਈ ਤੂੰ।
ਹਾਂ। ਠੀਕ ਹੈ। ਹੂੰ। ਮੈਂ ਕਿਹਾ ਹੁਣ ਜਦੋਂ ਤੁਸੀਂ ਹੱਲਾਸ਼ੇਰੀ ਦੇ ਗਏ, ਇਹ ਤਾਂ ਬਣ ਗਈ ਗੱਲ।
ਆਪਾਂ ਨਹੀਂ ਹਰਦੇ ਐਤਕੀ, Sarpanchi ਜਿੱਤਾਂਗੇ, ਦੇਖੀ ਤੂੰ।
ਬਸ ਠੀਕ ਹੈ ਫਿਰ, ਇਹ ਇੱਜ਼ਤ ਦਾ ਸਵਾਲ ਹੈ ਭਤੀਜੇ, ਮੈਂ ਹਾਰ ਗਿਆ ਤਾਂ ਸਮਝ ਲਓ ਤੁਸੀਂ ਹਾਰ ਗਏ।
ਕਈ ਵੋਟਾਂ ਤੇ। ਮੇਰੇ ਤਾਂ ਦੇਖ ਤਾਇਆ ਢਿੱਡ 'ਚ ਗੱਲ ਪਚੀ ਨਹੀਂ, ਤਾਂ ਹੀ ਤੇਰੇ ਨਾਲ ਘਰੇ ਗੱਲ ਕਰਨ ਆ ਗਿਆ।
ਕੋਈ ਗੱਲ ਨਹੀਂ, ਤੇ ਤੂੰ ਮਾੜਾ ਜਿਹਾ ਪਾਲੀ ਦੇ ਕੰਨ 'ਚ ਫੂਕ ਜ਼ਰੂਰ ਮਾਰ।
ਮੈਨੂੰ ਪਾਲੀ ਮਿਲਿਆ ਨਹੀਂ, ਮੈਨੂੰ ਪਾਲੀ ਮਿਲ ਗਿਆ ਉਹਨਾਂ ਨਾਲ ਮੈਂ ਗੱਲ ਵੀ ਕਰੂੰਗਾ।
ਕੋਈ ਨਹੀਂ, ਕੋਈ ਨਹੀਂ, ਬਾਕੀ ਅੱਧਾ ਟੱਬਰ ਤਾਂ ਮੇਰਾ।
ਠੀਕ ਆ। ਬਾਕੀ ਆਪਣੇ ਮੰਨ ਗਏ?
ਹਾਂ, ਅੱਧਾ ਟੱਬਰ ਮੰਨ ਗਿਆ ਮੇਰਾ।
ਹਾਂ, ਮੇਰੀ ਤਾਈ ਕੀ ਕਹਿੰਦੀ?
ਤਾਈ ਕਹਿੰਦੀ ਕੋਈ ਗੱਲ ਨਹੀਂ, ਉਹ ਤਾਂ ਵਿਚਾਰੀ ਨੂੰ ਕਿਸੇ ਪਾਸੇ ਮੈਂ ਕਹਿ ਉਧਰ ਹੀ ਢਲ ਜਾਂਦੀ ਹੈ।
ਕੋਈ ਗੱਲ ਨਹੀਂ, ਪਾਲੀ ਵੀ ਮੰਨ ਜੂ ਜਿੱਥੇ ਸਾਰੇ ਮੰਨ ਗਏ।
ਬਸ ਪਾਲੀ ਤਾਂ ਕਹਿੰਦਾ ਮੈਂ ਤਾਂ ਕਹਿੰਦਾ ਹੀ ਨਹੀਂ, ਫਿਰ ਮੈਂ ਅੱਡ ਹੋਊਂਗਾ, ਇੱਥੋਂ ਤੱਕ ਵਗ ਗਿਆ।
ਤਾਇਆ ਟੈਨਸ਼ਨ ਨਾ ਲੈ, ਸਾਰਾ ਕੁਝ ਹੋ ਜੂ, ਪਾਲੀ ਵੀ ਮੰਨ ਜੂ ਜਿੱਥੇ ਇੰਨੇ ਮੰਨ ਗਏ ਹਨਾ।
ਹਾਂ। ਨਹੀਂ, ਇਹੀ ਪਾਲੀ ਨੂੰ ਮਨਾਉਣਾ ਔਖਾ ਮੈਨੂੰ।
ਹਾਂ, ਪਾਲੀ ਨਾਲ ਮੈਂ ਕਰਦਾ ਗੱਲ, ਸਾਰੇ ਪਿੰਡ 'ਚ ਤਾਂ ਡਿਊਟੀ ਪਿੱਟਤੀ ਤੇਰੀ।
ਬਸ ਠੀਕ ਹੈ ਫਿਰ, ਜੇ ਸਾਰੇ ਪਿੰਡ ਵਾਲੇ ਸਹਿਮਤ ਨੇ।
ਹੈਂ, ਸਾਰੇ ਪਿੰਡ ਵਾਲੇ ਕਹਿੰਦੇ, ਕਹਿੰਦੇ ਆਪਣੇ ਤਾਂ ਉਹ ਯਾਰ ਬੰਦਾ ਬਥੇਰੇ ਕੰਮ ਆਉਂਦਾ, ਮੂੰਹ ਮੱਥੇ ਲੱਗਦਾ, ਸਾਰਿਆਂ ਦੇ ਰੌਲੇ ਨਿਬੇੜਦਾ।
ਹਾਂ। ਬਸ ਫਿਰ।
ਕਹਿੰਦਾ ਠਾਓ ਯਾਰ, ਕਹਿੰਦਾ ਵੋਟਾਂ 'ਚ।
ਠੀਕ ਹੈ ਫਿਰ। ਫਿਰ ਜਦੋਂ ਮੈਨੂੰ ਇੰਨਾ ਪਤਾ ਹੈ ਪਿੰਡ ਵਾਲਿਆਂ ਨੂੰ ਵੀ ਉਹ ਰੌਲੇ ਨਿਬੇੜ ਦਿੰਦਾ ਹੈ, ਜਦੋਂ ਆਪਾਂ ਸਰਪੰਚ ਬਣ ਗਏ ਫਿਰ ਤਾਂ ਆਪਾਂ ਐਂ ਕੰਮ ਕਰਾ ਦਿਆ ਕਰਾਂਗੇ।
ਹਾਂ ਤਾਇਆ। ਤਾਇਆ ਬੱਲੇ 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 ਬੱਲੇ।
ਬਸ ਠੀਕ ਹੈ।
ਚੱਲ ਠੀਕ ਆ ਤਾਇਆ।
ਚੰਗਾ, ਜਿਉਂਦਾ ਰਹਿ ਪੁੱਤ।
ਜਾਨਾ ਤਾਇਆ ਮੈਂ।
ਚੰਗਾ ਚੰਗਾ, ਜਿਉਂਦਾ ਰਹਿ।
ਚੰਗਾ ਚੰਗਾ।
ਠੀਕ ਹੈ, ਕਹਿੰਦੇ ਰਹੋ ਵੋਟਾਂ ਵਾਲਿਆਂ ਨੂੰ।
ਠੀਕ ਆ ਤਾਇਆ, ਠੀਕ ਆ।
ਲੈ ਆਏ ਵੀ ਨੀ ਵੀ ਲੈਣ ਆ ਜਾਈਏ ਭੂਆ ਨੂੰ, ਖੋਣੀ ਕਿੱਥੇ ਬੈਠੇ ਆ, ਹੂੰ ਛੇਤੀ ਭੂਆ ਆ ਜੇ।
ਲੈ ਭੂਆ ਵੀ ਆ ਗਈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਕਿੱਧਰ ਫਿਰਦਾ ਹੈ?
ਹੋਰ ਠੀਕ ਹੋ? ਮੈਂ ਤਾਏ ਕੋਲੇ ਜਾ ਕੇ ਥੋੜਾ ਜਿਹਾ ਕੰਮ ਆ।
ਕਿਵੇਂ?
ਬਸ ਉਹ ਗੱਲ ਥੋੜੀ ਘਰੇਲੂ ਗੱਲ ਸੀ। ਹੋਰ ਠੀਕ ਹੋ?
ਅੱਛਾ ਹਾਂ ਠੀਕ ਹੈ। ਹੋਰ ਘਰੇ ਠੀਕ ਹੈ ਤੇਰੀ ਮਾਂ ਬਾਪ?
ਤੇ ਭੂਆ ਲੈਣ ਨੇ ਫੋਨ ਫਾਨ ਕਰ ਦਿੰਦੀ।
ਹੁਣ ਇਹਨਾਂ ਨੂੰ ਪਤਾ ਹੀ ਸੀ ਤੜਕੇ ਆਊਗੀ ਭੂਆ।
ਚੱਲ ਕੋਈ ਨਹੀਂ। ਹੋਰ ਠੀਕ ਹੈ ਭੂਆ? ਚੰਗਾ ਭੂਆ, ਫਿਰ ਮੈਂ ਜਾਨਾ।
ਹਾਂ ਠੀਕ ਹੈ। ਹੁਣ ਐਡੀ ਛੇਤੀ ਜਾਣਾ ਵੀ ਹੈ?
ਮੈਂ ਉਹਨਾ ਕੰਮ ਜਾਣਾ ਸੀ ਭੂਆ।
ਹੋਰ ਤੇਰੀ ਮਾਂ ਵਰਗੇ ਠੀਕ ਹੈ ਦੀਪ?
ਹਾਂ ਭੂਆ ਠੀਕ ਹੈ ਸਾਰੇ। ਤੂੰ ਦੱਸ ਫੜੋਰੀ ਕਿਵੇਂ ਆ?
ਸਾਰੇ ਵਧੀਆ ਭਾਈ, ਠੀਕ ਠਾਕ।
ਮਣੀ ਵਰਗੇ ਠੀਕ ਆ?
ਸਾਰੇ ਵਧੀਆ, ਠੀਕ ਠਾਕ।
ਹਾਜੀ ਭੂਆ, ਮਾਰ ਲਈ ਕਿਹੜਾ ਘਰੇ।
ਚੱਲ ਦੇਖੂੰਗੀ, ਤੇਰੀ ਮਾਂ ਨੂੰ ਭੇਜ ਦੀ।
ਠੀਕ ਆ ਭੂਆ, ਭੇਜ ਦੂੰ।
ਚੰਗਾ। ਦੇਖ ਲੈ, ਹੱਦ ਕਰਦੇ ਆ ਜਵਾਕ ਜੀ।
ਮੈਂ ਤੈਨੂੰ ਆਇਆ ਨੀ, ਤੂੰ ਕੀ ਲੈਣਾ ਸਰਪੰਚੀਆਂ ਤੋਂ, ਤੂੰ ਚੁੱਪ ਕਰ ਜਾ।
ਉਹ ਤੈਨੂੰ ਕੀ ਪਤਾ ਹੈ ਮੈਂ ਕੀ ਲੈਣਾ Sarpanchi ਤੋਂ? ਤੂੰ ਮੰਨ ਜਾ, ਤੂੰ ਮੰਨ ਜਾ, ਬਣ ਜਾਣ ਦੇ ਮੈਨੂੰ ਸਰਪੰਚ।
ਸਰਪੰਚੀਆਂ 'ਚ ਕੁਛ ਨਹੀਂ ਧਰੇਗਾ। ਆ ਜਿਹੜੇ ਜਵਾਕ ਦੋ ਰੋਟੀਆਂ ਖਾਂਦੇ ਨਾ, ਤੂੰ ਇਹ ਵੀ ਉਹ ਕਰਾਵੇਂਗਾ।
ਕਿਧਰੇ ਨਹੀਂ ਕੁਛ ਹੁੰਦਾ, ਤੂੰ ਹਾਂ ਕਰ ਕਰਾਂ ਤੇਰਾ।
ਉਹ ਕੁੜੀ ਨੂੰ ਫੋਨ ਕਰੇਗਾ, ਉਹਨੂੰ ਆ ਜਾਣ ਦੇ। ਆ ਆਉਂਦੀ ਲੈ ਵਿੱਚ ਆਈ।
ਆ ਗਈ, ਆ ਗਈ, ਆ ਗਈ ਬਿੰਦਰ ਆ ਗਈ।
ਡਿੱਗਦੀ ਪੈਂਦੀ ਨੂੰ ਨਾਲੇ ਇਹਨੂੰ ਉਹ ਕਰਾਇਆ, ਤੂੰ ਕਲਪਨਾ ਕਰਾਈ ਹੈ।
ਉਹ ਹੁਣ ਕੋਈ ਗੱਲ ਵੀ ਰਾਹ ਪੈ ਜੂਗੀ।
ਪਾਈ ਜੂਗੀ ਰਾਹ ਗੱਲ।
ਹਾਂ,
ਨਹੀਂ ਹੋਰ ਕੀ ਤੈਨੂੰ ਰੋਮ ਆ ਹੈ?
ਚੱਲ ਕੋਈ ਨੀ, ਕੋਈ
ਅੱਡੇ ਤੇ ਨਾ ਭੇਜੀ ਤੇਰੀ ਲਾਦ ਨਲਾਇਕ ਜੰਮੀ ਆ ਜਿਹੜੀ। ਹਾਂ ਬਾਈ ਤਕੜਾ ਹੈ?
ਉਹ ਕੋਈ ਤਕੜਾ ਤਕੜਾ ਭੈਣੇ, ਤੂੰ ਤਕੜੀ ਐ?
ਹੋਰ ਠੀਕ ਆ ਜੀ?
ਹਾਂ ਬਾਈ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਆਹੋ ਠੀਕ ਹੈ।
ਚੱਲ ਕੋਈ ਨੀ,
ਭਾਈ ਕੁਛ ਕਹਿਣਾ, ਮੈਂ ਤਾਂ ਜਮਾ ਆਖੇ ਕਹਿੰਦੀ ਇਹਨਾਂ ਨੇ ਰਾਤ ਹੀ।
ਰਾਤ ਹੀ ਤੜਕੇ ਦੀ ਨੇ ਫੋਨ ਤਾਂ ਕਰ ਦੱਸਦੇ ਹਾਂ ਜੀ, ਸਦੇਹਾ ਆ ਗਈ।
ਚਾਰ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਜਿਉਂਦੀ ਰਹਿ।
ਪੈਰੀ ਪੈਣੀ।
ਪਾਣੀ ਪੀ ਲੈ ਭਾਈ।
ਕੀ ਦੱਸਾਂ, ਤੇਰਾ ਭਰਾ ਉਦਮੂਲ ਚੱਕੀ ਖੜਾਗਾ, ਇਹਨੂੰ ਹਟਾ ਦੇ।
ਕਾਹਦਾ ਉਦੋਂ ਮੂੰਹ ਚੱਕ ਲਿਆ ਮੇਰੇ ਭਰਾ ਨੇ?
ਆ Sarpanchi ਝੂਠ ਦਾਗਾ, ਇਹਨੂੰ ਤਾਂ ਰੋਕ ਲੈ ਇਹਨੂੰ।
ਲੈ ਇਹ ਮਾੜੀ ਗੱਲ ਆ ਭੈਣੇ ਵੀ ਮੈਂ ਸਰਪੰਚ ਬਣ ਜੂ, ਕੋਈ ਆਪਣੇ ਦਿਨ ਬਦਲ ਜਾਣਗੇ। ਲੈ ਲੋਕ ਤਾਂ ਸਰਪੰਚ ਬਣਾਉਂਦੇ ਆ, ਇਹ ਕਲੇਸ਼ ਕਰਦੀ ਐ।
ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ।
ਪੈਰੀ ਪੈਰੀ ਹੱਥ ਲਾ ਦੇ ਭੂਆ ਜੀ।
ਤੇਰੀ ਭੂਆ ਆ ਗਈ ਇਹ।
ਇਹ ਕੌਣ ਹੈ?
ਇਹ ਜੈਬੀ ਦੀ ਬਹੂ ਆ ਗਈ,
ਛੋਟੇ ਮੁੰਡੇ ਦੀ।
ਨੀ ਤੇਰੇ ਪਿਟਲਾ ਤੇਰੇ ਭੜਦਿਆਂ ਨੂੰ ਬੇਵਾ ਹੋਣਗੇ।
ਛੋਟੇ ਮੁੰਡੇ ਦੀ।
ਨੀ ਮੈਨੂੰ ਜਿਉਂਦੀ ਨੂੰ ਮਾਰਤੀ।
ਚੱਲ ਕੋਈ ਨੀ। ਗਲਤੀ ਹੋ ਗਈ, ਸਾਡਾ ਨਹੀਂ ਫੋਨ ਫਾਨ ਹੋਇਆ।
ਉਹ ਕੋਈ ਨੀ ਭਾਈ, ਨਾਲੇ ਅਸੀਂ ਉਹ ਜਿਹਾ ਵਿਆਹ ਨੀ ਕੀਤਾ ਇਹ ਛੋਟੇ ਦਾ, ਇਹ ਤਾਂ ਬਸ ਚਾਂਚਾ ਕੀ ਚੁੰਨੀ ਚੜਾ ਕੇ ਲਿਆਂਦਾ ਹੈ।
ਫੇਰ ਇਹ ਕੱਢ ਕੇ ਲਿਆਇਆ ਕਿਸੇ ਦੀ।
ਬਸ ਅੱਜ ਕੱਲ ਤੈਨੂੰ ਪਤਾ ਹੀ ਹੈ ਜਵਾਨ ਹੈ ਭੈਣੇ ਜਿਹੇ ਜਿਹਾ, ਤੂੰ ਚੁੱਪ ਕਰ ਜਾ।
ਇਹ ਤੂੰ ਦਾੜੀ ਕਾਹਦੇ ਵਾਸਤੇ ਵਧਾਈ ਐ?
ਉਹ ਹੁਣ ਤੂੰ ਇਹ ਗੱਲ ਦੱਸ ਵੀ ਤੂੰ ਖੈਰ ਸੁੱਖ ਨਾਲ ਆ ਗਈ, ਬਸ Sarpanchi ਦੀ ਗੱਲ ਕਰਨੀ ਆ ਆਪਾਂ, ਤੂੰ ਸਰਪੰਚ ਖੜਾ ਕਰਨਾ ਮੈਨੂੰ।
ਵੇ ਅੱਗ ਲੱਗੇ ਤੇਰੀ Sarpanchi, ਪਹਿਲਾਂ ਮੈਨੂੰ ਆਹ ਦੱਸ ਤੂੰ ਮੇਰੇ ਬਿਨਾ ਮੁੰਡਾ ਵਿਆਹਿਆ ਤਾਂ ਵਿਆਹਿਆ ਕਿਵੇਂ?
ਕਮਾਲ ਹੋ ਗਈ।
ਭੂਆ ਜੀ ਮੈਂ ਪਾਣੀ ਲਿਆਉਣੀ ਆ ਹੋਰ।
ਆਹੋ ਤੇ ਲਿਆ ਦੇ ਭਾਈ।
ਨਹੀਂ ਬਸ ਨਹੀਂ ਮੈਂ ਰੱਜੀ ਤੁਹਾਡੇ ਪਾਣੀ ਤੋਂ।
ਠੰਡਾ ਲਿਆ ਦੀ ਤੇਰੀ ਭੂਆ ਨੂੰ, ਗਰਮੀ ਵਾਲੀ ਹੈਗੀ।
ਚਾਹ ਜਾ ਭਾਈ, ਚਾਹ ਚੂ ਬਣਾ ਲਓ ਤੁਸੀਂ।
ਕੀ ਕਰੇ ਫਿਰ, ਇਹ ਵੀ ਘਬਰਾਹਟ ਚ ਹੋਈ ਪਈ ਹੈਗੀ। ਚੱਲ ਕੋਈ ਨੀ।
ਹੋਈ ਪਈ ਐ। ਹਾਂ ਕੋਈ ਨੀ, ਕਿਉਂ ਨੀ ਤੈਨੂੰ ਲੱਗਦਾ ਕੋਈ ਨੀ?
ਉਹ ਕੋਈ ਨਹੀਂ, ਹੁਣ ਤੂੰ ਗੁੱਸਾ ਕਾਹਨੂੰ ਕਰਦੇ ਭਈ, ਉਹੀ ਤੈਨੂੰ ਇੱਕ ਅੱਧਾ ਛੂਟ ਹੁਣ ਦੇ ਦਿਆਂਗੇ ਜਿਹੜਾ ਵਿਆਹ ਨੂੰ ਦੇਣਾ ਸੀ।
ਵੇ ਮੈਂ ਸੂਟਾਂ ਦੀ ਨੀ ਭੁੱਖੀ, ਮੈਂ ਤਾਂ ਕੈਨੇਡਾ ਚੋਂ ਆਈ ਆ। ਮੇਰੇ ਜਵਾਕਾਂ ਨੇ ਤਾਂ ਬੈਗ ਭਰ ਭਰ ਸੂਟਾਂ ਦੇ ਲੈ ਕੇ ਦਿੱਤੇ ਆ ਉੱਥੋਂ, ਮੇਰੀਆਂ ਨੋਹਾਂ ਨੇ ਨਾਲੇ ਪੁੱਤਾਂ ਨੇ। ਤੇਰੇ ਵਾਲੇ ਸੂਟਾਂ ਨੂੰ ਮੈਂ ਲਾਉਣੀ ਆ ਅੱਗ।
ਉਹ ਭਾਈ ਜੇ ਤੂੰ ਸਿਆਣੀ ਹੋਵੇਂ, ਹੁਣ ਤੂੰ ਸਮਝ ਜੇ ਵੀ ਅਸੀਂ ਉਹੋ ਜਿਹਾ ਵਿਆਹ ਹੀ ਨਹੀਂ ਕੀਤਾ, ਨਾਲੇ ਤੂੰ ਕਹੇਗੀ ਸਾਰੀ ਗੱਲ। ਅੱਜ ਕੱਲ ਤੂੰ ਚੁੱਪ ਕਰ ਜਾ ਬਸ।
ਬਸ ਕਿਹੜੇ ਵਿਆਹ ਸੀਗੇ, ਤੈਨੂੰ ਪਤਾ ਹੀ ਆ ਬਿੰਦਰੇ, ਕੀ ਕਰ ਗਏ ਸੀ, ਮਾੜੀ ਰਾਤ ਵੀ ਨਾ ਹੋਵੇ ਕਿਸੇ ਦੇ।
ਉਹੇ ਜਿਹਾ ਵਿਆਹ ਨਹੀਂ ਕੀਤਾ। ਨਹੀਂ ਜੇ ਮੈਂ ਕੈਨੇਡਾ ਚ ਵਗ ਗਈ ਸੀ, ਘੱਟ ਤੋਂ ਘੱਟ ਫੋਨ ਕਰਕੇ ਤਾਂ ਰਾਇ ਕਰ ਲੈਂਦੀ।
ਬਸ ਫੋਨ ਫਾਨ ਕਿਸੇ ਨੂੰ ਵੀ ਨਹੀਂ ਕਰਿਆ, ਇਸ ਤੇ ਤਾਂ ਚਾਨ ਚੱਕ ਹੀ ਗੱਲ ਹੋਈ ਆ।
ਆ ਲਓ ਭੂਆ ਜੀ, ਪਾਣੀ ਪੀ ਲਓ।
ਆ ਪਾਣੀ ਪੀ ਲੈ ਠੰਡਾ।
ਧਰ ਦੇ।
ਕੋਈ ਨੀ, ਫੜ
ਪੀ ਲਓ ਭੂਆ ਜੀ, ਕੋਈ
ਨਹੀਂ ਧਰ ਦੇ, ਹਜੇ ਮੇਰੇ ਪਾਣੀ ਪੂਣੀ ਕੁਛ ਨਹੀਂ ਲੰਘਦਾ।
ਤੂੰ ਪੀ ਪੀ। ਤੂੰ ਪੀ ਪੀ ਪਾਣੀ।
ਚੱਲ ਕੋਈ ਨੀ, ਹਜੇ ਘਬਰਾਹਟ ਹੋਈ ਹੋਈ
ਕੋਈ ਨਾ ਭੂਆ ਜੀ, ਪਾਣੀ ਦਾ ਪੀ
ਨਹੀਂ,
ਆ।
ਲਓ, ਕੋਈ ਨਾ।
ਛੱਡ ਖੜਾ ਪਾਣੀ ਦਾ।
ਚੱਲ ਕੋਈ ਨੀ, ਬਲੱਡ ਵਧਿਆ ਪਿਆ ਮੇਰੀ ਭੈਣ
ਭੂਆ, ਬਲੱਡ ਦੀ ਗੋਲੀ ਲਿਆ ਕੇ
ਬਲੱਡ ਵਧਿਆ
ਦਾ।
ਦੇਵਾਂ?
ਪਿਆ ਗਾ।
ਨਹੀਂ ਨਹੀਂ,
ਕੋਈ ਨੀ ਭੈਣੇ, ਬਲੱਡ ਨਾ ਵਧਾ।
ਕੋਈ ਨੀ, ਘਬਰਾਈ ਪਈ ਹੈਗੀ ਇਹ ਗਰਮੀ।
ਕੋਈ ਨੀ, ਕੋਈ ਨੀ।
ਘਬਰਾ ਨਾ, ਮੇਰੇ ਮਗਰੋਂ ਆ ਹੋਰ ਇੱਥੇ ਬੋਕ ਦੇ ਗਲ ਚ ਟੱਲੀ ਬੰਨਤੀ ਲਿਆ ਕੇ।
ਚੱਲ ਕੋਈ ਨੀ, ਕੁਛ ਕਹਿ ਹੁਣ ਜਦੋਂ ਅਸੀਂ ਕਸੂਰ ਵਾਰਾਂਗੇ।
ਨਾ ਭੂਆ ਜੀ, ਮੇਰੀ ਗੱਲ ਸੁਣੋ ਭੂਆ ਜੀ, ਆਏ ਨਾ ਬੋਲੋ, ਉਹਨੂੰ ਬੁਰਾ ਲੱਗੂਗਾ।
ਹੋਰ
ਲੱਗੀ ਜਾਵੇ, ਮੈਂ ਨਹੀਂ ਡਰਦੀ ਡੁਰਦੀ ਕਿਸੇ ਤੋਂ।
ਕੋਈ ਨੀ ਭਾਈ, ਤੂੰ ਵੀ ਨਾ ਗੁੱਸਾ ਕਰੀ, ਇਹ
ਬਾਪੂ ਜੀ,
ਹੋਰ ਇਹ ਤਾਂ ਸੁਭਾਅ ਹੀ ਇਹ ਜਿਹਾ
ਸੁਭਾਅ ਹੀ ਆ ਇਹਦਾ।
ਮੈਂ ਤੁਹਾਨੂੰ ਆਖਿਆ ਤਾਂ ਹੈਗਾ ਸੀ ਵੀ ਭੂਆ ਨੂੰ ਬੁਲਾ ਲਓ, ਉਦੋਂ ਤਾਂ ਤੁਸੀਂ ਇੱਕ ਨਹੀਂ ਮੰਨੀ ਹੈਗੀ ਵੀ ਚੱਲ ਆਪਾਂ ਠਹਿਰ ਕੇ ਦਿਨ ਰੱਖ ਲਾਂਗੇ।
ਕੋਈ ਨੀ।
ਮੈਂ ਤਾਂ ਭੂਆ ਜੀ ਆਖਿਆ ਸੀ।
ਦਿਨ ਦਿਨ ਕਿਹੜੇ ਰੱਖੇ ਹੈਗੇ, ਬਸ ਇਹ ਤਾਂ ਅਚਾਨਕ ਹੀ ਕੰਮ ਹੋ ਗਿਆ।
ਹੋ ਗਿਆ ਅਚਾਨਕ ਕੰਮ। ਮੈਂ ਆ ਤਾਂ ਨਹੀਂ ਸਕਦੀ ਸੀ ਐਡੀ ਦੂਰੋਂ, ਤੂੰ ਮੈਨੂੰ ਫੋਨ ਕਰਕੇ ਨਿੱਜਦੀ ਦੱਸਦੀ ਮੈਨੂੰ ਵੀ ਆਹ ਖੂਹ ਪੱਟਤਾ ਮੇਰੇ ਕਵੀ ਜੰਮੇ ਨੇ।
ਉਹ ਕੋਈ ਨੀ ਭੈਣੇ, ਹੁਣ ਤੂੰ ਛੱਡ ਦੇ ਖਹਿੜਾ, ਚਾਹ ਪਾਣੀ ਪੀ ਤੇ ਤੂੰ ਜਿਹੜੀ ਗੱਲ ਕਰਨੀ ਆ ਉਹ ਕਰ।
ਕੀ ਕਰਕੇ ਫਿਰ ਹੁਣ?
ਅੱਜ ਅਸੀਂ ਗੱਲਬਾਤ ਇਸੇ ਵਾਸਤੇ ਸੱਦਿਆ ਤੈਨੂੰ ਵੀ ਇਹਨੂੰ ਤੇਰੀ ਭਰਜਾਈ ਨੂੰ ਕਹਿ ਮੈਂ ਸਰਪੰਚ ਬਣਨਾ।
ਇਹ ਤਾਂ Sarpanchi ਦੀ ਅੱਗ ਲੱਗੀ ਪਈ ਆ ਬਸ।
ਹਾਂ ਹਾਂ।
ਮੈਂ ਕਹਿੰਦੀ ਸੀ ਬਾਪੂ ਜੀ, ਇਹ ਗੱਲ ਤੁਸੀਂ ਫੇਰ ਕਰ ਲਾਂਗੇ, ਮਾੜਾ ਜਿਹਾ ਭੂਆ ਨੂੰ ਚਾਹ ਪੀ ਲੈਣ ਦੇ, ਨਾਲੇ ਪਾਣੀ ਪਿਆ ਦਿਓ।
ਵੇ ਹੁਣ
ਪਾਣੀ ਤਾਂ ਧਰਤਾ ਪਤਾ ਨਹੀਂ
ਆਹੋ,
ਆਹ ਸੀਗਾ,
ਕਿੱਥੇ।
ਚੱਲ ਕੋਈ ਨੀ।
ਲੈ ਫੜ।
ਠੰਡੀ ਕਰੋ ਪਹਿਲਾਂ ਭੂਆ ਨੂੰ।
ਹੋਰ ਲੈ ਫੜ ਪਾਣੀ ਪੀ।
ਸੋਡੀ Sarpanchi ਸਰਪੰਚੀ, ਤੂੰ ਕਿਹੜੇ ਮੂੰਹ ਸਰਪੰਚ ਬਣੇਗਾ? ਤੇਰੇ ਪੁੱਤ ਨੇ ਤਾਂ ਇਹੋ ਜਿਹਾ ਕੰਮ ਕਰ ਛੱਡਿਆ।
ਉਹ ਕੋਈ ਨੀ, ਇਹ ਇਕੱਲੇ ਮੇਰੇ ਪੁੱਤ ਨੇ ਨਹੀਂ ਕੀਤਾ, ਅੱਜ ਕੱਲ ਤਾਂ ਜ਼ਮਾਨਾ ਹੀ ਹੋ ਗਿਆ ਭੈਣੇ।
ਬਾਈ ਜਵਾਨਾ ਹੋ ਗਿਆ ਹੋਊਗਾ, ਜਿਹੜਾ ਖਾਨਦਾਨੀ ਹੈਗੇ ਉਹ ਇਹੋ ਜਿਹਾ ਕੁਛ ਨਹੀਂ ਕਰਦੇ ਹੁੰਦੇ।
ਉਹ ਕੀ ਕਰਿਆ ਜਾਵੇ ਭਾਈ ਹੁਣ, ਜੇ ਕਹਿੰਦੇ ਤਾਂ ਫਿਰ ਫਾਹਾ ਲੈਣ ਭੱਜਦੇ ਨੇ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਵੇ।
ਲੈ, ਭੂਆ ਤਾਂ ਬੜੀ ਗਰਮ ਹੋਈ ਬੈਠੀ ਆ।
ਹੋਵਾਂ ਨਾ ਗਰਮ।
ਕਦੋਂ ਆਈ ਸੀ ਭੂਆ?
ਕਰਾ ਲਾ ਮਾਨ ਤਾਨ, ਹੁਣ ਤੂੰ ਰਹਿੰਦਾ ਸੀਗਾ।
ਜਦੋਂ ਵੇਖ ਲਈ ਉਹਦੀ ਆ ਗਈ ਭੂਆ।
ਨਾ ਭੂਆ, ਐ ਕਿਉਂ ਬੋਲੀ ਜਾਂਦੇ ਆ? ਕੀ ਹੋ ਗਿਆ? ਕੁਛ ਕਹਿ ਕੂ ਤਾਂ ਨਹੀਂ ਦਿੱਤਾ?
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਆ ਭੂਆ?
ਹਾਂ ਠੀਕ ਹੈ।
ਹੈ ਭੂਆ, ਕਿਸੇ ਨੇ ਕੁਛ ਕਹਿ ਤਾਂ ਨਹੀਂ ਦਿੱਤਾ ਇਹਨਾਂ ਚੋਂ?
ਹਾਂ, ਕਿਹਾ ਕਿਸੇ ਨੇ ਨਹੀਂ। ਆ ਜਿਹੜਾ ਨਮੂਨਾ ਲਿਆ ਕੇ ਇੱਥੇ ਛੱਡ ਛੱਡਿਆ, ਤੁਸੀਂ ਮੈਨੂੰ ਪੁੱਛਿਆ ਹੀ ਨਹੀਂ ਵੀ ਅਸੀਂ ਜੈਬੀ ਦਾ ਵਿਆਹ ਕਰਦੇ ਆ।
ਭੂਆ, ਮੈਂ ਤਾਂ ਇਹਨਾਂ ਨੂੰ ਆਖਿਆ ਸੀਗਾ ਵੀ ਹਜੇ 6 ਮਹੀਨੇ ਠਹਿਰ ਜਾਓ, ਮੇਰੀ ਤਾਂ ਕਿਸੇ ਨੇ ਗੱਲ ਸੁਣੀ ਨਹੀਂ ਭੂਆ।
ਉਹ ਕਾਹਨੂੰ ਭੂਆ, ਐਵੇਂ ਮਾਰੀ ਜਾਂਦੇ ਆ। ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਵਿਆਹ ਕਰਨਾ ਚੱਜ ਦਾ ਕਰੋ, ਉਹਨਾਂ ਕਹਿੰਦੇ ਆਪਾਂ ਤਾਂ ਕਿਸੇ ਨੂੰ ਨਹੀਂ ਸਾਧਦੇ।
ਉਹ ਚੱਲ ਕੋਈ ਨੀ, ਹੁਣ ਤਾਂ ਚੁੱਪ ਕਰ ਜਾ ਓਏ।
ਭੂਆ, ਸੱਦ ਕੇ ਕਿਹੜੇ ਮੂੰਹ ਨਾਲ? ਹੁਣ ਤੈਨੂੰ ਸਾਰੀ ਗੱਲਬਾਤ ਦਾ ਹਜੇ ਪਤਾ ਲੱਗ ਗਿਆ ਕਿ ਲੱਗਿਆ ਨਹੀਂ?
ਨਾ ਨਾ, ਮੈਨੂੰ ਇੰਨਾ ਨਹੀਂ ਦੱਸਿਆ।
ਹਾਂ ਤਾਂ ਕੁਛ ਨੀ ਦੱਸਿਆ ਤੇਰੀ ਭੂਆ ਨੂੰ।
ਆਹ ਪਰਦੇ ਰੱਖਦੀ ਆ, ਆਹ ਪਰਦੇ ਰੱਖਦੀ ਆ।